ਐਰ ਸ਼ਹਿਰ ਵੈੜ ਦੀ ਵੀਡੀਓ ਬਣਾਈ ਆ, ਤਾਜੀ ਸੂਈ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਤੇ ਚਵਾਈ ਚੈੱਕ ਕਰੋ ਕਰਮਾਂ ਦੀ। ਚੋਣ ਬੜਾ ਚੰਗਾ ਹਨਾ ਬਾਈ?
ਇੱਕ ਨੰਬਰ ਆ ਬਾਈ।
ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਬੜਾ ਚੰਗਾ ਚੋਣ ਆ ਹਨਾ ਬਾਈ?
ਚਵਾਈ ਮੁੱਠਿਆ ਥਣ ਬਾਈ।
ਕਿਆ ਬਾਤ ਹੈ। ਕਦੋਂ ਸੂਈ ਆ ਇਹ ਬਾਈ?
ਮਿੰਟ ਹੀ ਵੀ ਹੋਇਆ ਬਈ।
ਤੇ ਜੇਰ ਹਜੇ ਪੈਣੀ ਆ। ਚੋਣ ਚਵਾ ਇੱਕ ਨੰਬਰ ਆ, ਠੰਡੀ ਠੁੰਡੀ ਦਾ ਫੁੱਲ ਆ ਕਰਮ ਵਾਲੀ ਲੈ।
ਠੰਡੀ ਠੰਡੀ ਦਾ ਬਈ ਕੋਈ ਮਰਜ਼ੀ ਚੋ ਜਾ ਦੁਨੀ ਬੈਠ।
ਬਰੀਡ ਇੱਕ ਨੰਬਰ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਚਵਾਈ ਇੱਕ ਨੰਬਰ। ਕਿੰਨਾ ਦੁੱਧ ਦੇ ਦੂ ਆਸੀ?
20 ਕਿਲੋ ਕੰਡਿਆ ਦਾ ਦੁੱਧ ਦੂ ਬਈ, ਫੁੱਲ ਵੱਡੀ ਸਾਈਜ਼ ਆ, ਮਗਰ ਵੀ ਜਰਸੀ ਵੱਛੀ ਪਿਓਰ।
ਮਗਰ ਵੀ ਵੱਛੀ ਆ, ਵੱਛੀ ਨੂੰ ਜਨਮ ਦਿੱਤਾ, ਜਰਸੀ ਨਸਲ ਦੀ ਵੱਛੀ ਆ ਬਾਈ। ਤੇ ਮੁੱਲ ਕੀ ਆ ਜੈ?
ਬਸ 63,000 ਰੁਪਏ ਲੈ ਲਾਂਗੇ ਡਾਕਟਰ ਅੱਜ।
63,000 ਦੀ ਵਹਿੜ ਦੇ ਦਿਆਂਗੇ ਬਾਈ, ਫੁੱਲ ਕੱਦ ਆ ਬਹੁਤ, ਮੰਨ ਕੇ ਚੱਲ ਜਾਇਜ਼ ਹੀ ਆ ਰੇਟ।
ਕਿਸੇ ਨੇ ਵੀ ਲੈਣੀ ਬਈ, ਵਹਿੜ 75,000 ਦੀ ਆ। ਮਗਰ ਜਰਸੀ ਵੱਛੀ।
90239 76452, 90239 76452 ਇਹ ਬਾਈ ਦਾ ਕੰਟੈਕਟ ਨੰਬਰ ਆ ਬਈ, ਨੋਟ ਕਰ ਲਓ। ਬੱਚਾ ਵੱਛੀ, ਵੱਛੀ ਬਹੁਤ ਚੰਗੀ ਆ, ਵਹਿੜ ਬਹੁਤ ਚੰਗੀ ਆ, ਚਵਾਈ ਇੱਕ ਨੰਬਰ ਆ, ਠੰਡੀ ਸੀਲ ਆ, ਮੁੱਲ ਜਮਾ ਜਾਇਜ਼ ਆ, 63,000 ਰੁਪਏ ਬਾਈ। ਧੰਨਵਾਦ।